ਹਾਂਜੀ ਦੋਸਤੋ, ਸੱਚ ਦੀ ਸਾਖੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਅਸੀਂ ਉਸ ਮਹਾਨ ਯੋਧੇ ਦੀ ਧਰਤੀ ਤੇ ਪਹੁੰਚੇ ਹਾਂ ਜਿਨ੍ਹਾਂ ਨੇ ਇੱਕ ਬਹੁਤ ਵੱਡਾ ਸੰਘਰਸ਼ ਦੇ ਵਿੱਚ, ਜਿਨ੍ਹਾਂ ਦਾ ਨਾਂ ਹੈ ਸੁਨਹਿਰੀ ਅੱਖਰਾਂ ਦੇ ਵਿੱਚ ਨਾਂ ਹੈ ਐਸ ਵਾਈ ਐਲ ਦੇ ਨਾਲ ਬੜੇ ਮਸ਼ਹੂਰ ਨੇ ਭਾਈ ਬਲਵਿੰਦਰ ਸਿੰਘ ਜੀ ਜਟਾਣਾ। ਸੋ ਉਹਨਾਂ ਦੇ ਹੀ ਪਿੰਡ ਦੇ ਇੱਕ ਹੋਰ ਸ਼ਹੀਦ ਨੇ ਭਾਈ ਇੰਦਰਜੀਤ ਸਿੰਘ ਜੀ, ਜੋ ਕਿ ਦੱਸਿਆ ਜਾਂਦਾ ਹੈ ਰੋਪੜ ਜ਼ਿਲ੍ਹੇ ਦੇ ਸਭ ਤੋਂ, ਜੇ ਕਰੀਏ ਤਾਂ ਇਸ ਏਰੀਏ ਦੇ ਸਭ ਤੋਂ ਪਹਿਲੇ ਸ਼ਹੀਦ ਹੋਏ ਨੇ ਸਰਦਾਰ ਇੰਦਰਜੀਤ ਸਿੰਘ ਜੀ ਜਟਾਣਾ। ਸੋ ਕਿਉਂਕਿ ਕੁਛ ਜਿਹੜੀਆਂ ਚੀਜ਼ਾਂ ਨੇ ਅਣਗੌਲੇ ਗਏ ਨੇ, ਜਿਵੇਂ ਕਹਿ ਲਓ ਕਿ ਉਹਨਾਂ ਦੇ ਪਰਿਵਾਰ ਜਿਹੜੇ ਸੀਗੇ ਉਹ ਅੱਗੇ ਨਹੀਂ ਆਏ, ਸੋ ਆਪਣੇ ਕੋਲੋਂ ਜਿਹੜੀਆਂ ਉਹ ਚੀਜ਼ਾਂ ਮਿਸਿੰਗ ਰਹੀਆਂ ਨੇ ਕਾਫੀ ਟਾਈਮ, ਏਟੀ ਫੋਰ ਤੋਂ ਲੈ ਕੇ ਦੋ ਹਜ਼ਾਰ ਤੀਕਰ, ਦੋ ਹਜ਼ਾਰ ਤੀਕਰ ਉਹ ਚੀਜ਼ਾਂ ਮਿਸ ਰਹੀਆਂ ਨੇ। ਉਹਨਾਂ ਦੇ ਬਹੁਤ ਸਾਰੇ ਕਾਰਨ ਸੀਗੇ, ਕਿਉਂਕਿ ਕੁਛ ਪਰਿਵਾਰ ਜਿਹੜੇ ਸੀਗੇ ਪੁਲਿਸ ਨੇ ਤੰਗ ਪਰੇਸ਼ਾਨ ਕੀਤੇ, ਕੁਛ ਨੇ ਵੈਸੇ ਨਹੀਂ ਨਾਂ ਲਿਆ। ਸੋ ਉਹਨਾਂ ਦੇ ਅਸੀਂ ਅੱਜ ਗ੍ਰਹਿ ਵਿਖੇ ਆਏ ਹਾਂ। ਸੋ ਉਹਨਾਂ ਦੇ ਜਿਹੜੇ ਵੱਡੇ ਭਰਾਤਾ ਨੇ ਉਹ ਸਾਡੇ ਅੱਜ ਨਾਲ ਹੋਣਗੇ। ਅੱਜ ਆਪਾਂ ਗੱਲਬਾਤ ਕਰਾਂਗੇ ਰੋਪੜ ਜ਼ਿਲ੍ਹੇ ਦੇ ਪਹਿਲੇ ਸ਼ਹੀਦ ਅਤੇ ਮਹਾਨ ਸ਼ਹੀਦ ਸਰਦਾਰ ਇੰਜ ਇੰਦਰਜੀਤ ਸਿੰਘ ਜੀ ਜਟਾਣਾ। ਸੋ ਪੁੱਛਾਂਗੇ ਵੀ ਉਹ ਸੰਘਰਸ਼ 'ਚ ਕਦੋਂ ਆਏ ਨੇ, ਕਿਹੜੇ ਉਹਨਾਂ ਦੇ ਕਿਹੜੀ ਜਥੇਬੰਦੀ ਦੇ ਵਿੱਚ ਸੀਗੇ, ਸੋ ਕਦੋਂ ਉਹਨਾਂ ਦੇ ਸ਼ਹੀਦ ਹੋਏ ਨੇ। ਸੋ ਸਾਰੀਆਂ ਗੱਲਾਂ ਬਾਤਾਂ ਦੇ ਨਾਲ ਸਾਡੇ ਨਾਲ ਹੋਣਗੇ ਭਾਈ ਸਾਹਿਬ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਆਪਣਾ ਜਿਹੜਾ ਨਾਮ ਦੱਸਿਓ ਜੀ।
ਬਲਵੀਰ ਸਿੰਘ ਮੇਰਾ ਨਾਮ ਆ ਜੀ।
ਠੀਕ, ਬਲਵੀਰ ਸਿੰਘ।
ਬਲਵੀਰ ਸਿੰਘ।
ਭਾਈ ਸਾਹਿਬ ਜੀ, ਤੁਹਾਡਾ ਸਾਡੇ ਚੈਨਲ 'ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ। ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਤੁਸੀਂ ਜਿਹੜੇ ਆਪਣੇ ਤੁਹਾਡੇ ਛੋਟੇ ਭਰਾ ਹੋਏ ਨੇ ਇੰਦਰਜੀਤ ਸਿੰਘ ਜੀ, ਉਹਨਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਸੰਖੇਪ 'ਚ ਦਿਓ ਜੀ।
ਦੇਖੋ, ਉਹ ਚੁਰਾਸੀ ਤੋਂ ਜਦੋਂ ਅਮ ਅਮ ਹਰਿਮੰਦਰ ਸਾਹਿਬ ਅਟੈਕ ਹੋਇਆ, ਜਦ ਤੋਂ ਚਮਕੌਰ ਸਾਹਿਬ ਤੋਂ ਫੜੇ ਗਏ ਸੀਗੇ ਇਹ ਪੰਦਰਾਂ ਜਣੇ ਇਕੱਠੇ।
ਜੀ ਜੀ। ਓਕੇ। ਓਕੇ।
ਉੱਥੇ ਤੋਂ ਬਾਅਦ ਇਹਨਾਂ ਨਾਲ ਦੁੱਖ ਬਹੁਤ ਕਰਿਆ ਇਹਨਾਂ ਨਾਲ ਪੁਲਿਸ ਵਾਲਿਆਂ ਨੇ। ਉਹਦੇ ਬਾਅਦ ਇਹਨਾਂ ਨੂੰ ਡੇਢ ਸਾਲ, ਡੇਢ ਪੌਣੇ ਦੋ, ਦੋ ਤਕਰੀਬਨ ਡੇਢ ਪੌਣੇ ਦੋ ਸਾਲ ਇਹਨਾਂ ਨੂੰ ਪਟਿਆਲਾ ਜੇਲ੍ਹ 'ਚ ਰੱਖਿਆ, ਨਾਭਾ ਜੇਲ੍ਹ 'ਚ ਵੀ ਰੱਖਿਆ।
ਅੱਛਾ ਜੀ। ਓਕੇ।
ਉਹ ਤੋਂ ਬਾਅਦ ਇਹ ਐਨ ਐਸ ਇਹਨਾਂ ਦੀ ਹਟਾ ਕੇ ਫਿਰ ਇਹਨਾਂ ਨੂੰ ਘਰ ਛੱਡਿਆ।
ਓਕੇ।
ਫਿਰ ਉਹ 'ਤੇ ਇਹ 'ਚ ਸੰਘਰਸ਼ 'ਚ ਰਹੇ ਆ ਇਹ, ਪਰ ਘਰ ਵੀ ਚਲਾਉਂਦੇ ਰਹੇ ਆ, ਸੰਘਰਸ਼ ਵੀ ਰਹੇ ਆ, ਚੱਲਦੇ ਰਹੇ।
ਠੀਕ ਹੈ ਜੀ।
ਉਹਦੇ ਬਾਅਦ ਸਤਾਸੀ ਜਾ ਕੇ ਇਹ ਘਰ ਤੋਂ ਪਠਾਨਕੋਟ ਤੋਂ, ਜਾਣੀ ਕਿ ਪਹਿਲਾਂ ਪਠਾਨਕੋਟ ਸਰਵਿਸ ਕਰਨ ਲੱਗੇ ਆ। ਸਰਵਿਸ ਹੋਣ ਤੋਂ ਬਾਅਦ ਉੱਥੋਂ ਇਹ ਪੁਲਿਸ ਵਾਲਿਆਂ ਨੇ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਇਹਨਾਂ ਨੂੰ ਭਗੌੜਾ ਹੋਣ ਦੀ ਹੋਣਾ ਪਿਆ।
ਓਕੇ ਓਕੇ ਓਕੇ
ਉਹ ਭਗੌੜਾ ਚੱਲਦੇ ਰਹੇ ਉਹ ਤਕਰੀਬਨ ਗਿਆਰਾਂ ਮਹੀਨੇ।
ਠੀਕ ਹੈ ਜੀ।
ਅਠਾਸੀ ਨੌ ਨੌ ਜੂਨ ਨੂੰ ਇਹਨਾਂ ਨੂੰ, ਨੌ ਜੂਨ 'ਤੇ ਫੜਤਾ ਹੋਏ ਅਤੇ ਛੇ ਜੂਨ ਨੂੰ ਇਹ, ਛੇ ਜੂਨ ਤੋਂ ਬਾਅਦ ਤਿੰਨ ਚਾਰ ਦਿਨ ਇਹਨਾਂ ਨਾਲ ਇਹਦੇ ਬਾਅਦ ਤਸੀਹੇ ਦਿੱਤੇ।
ਓਕੇ। ਅੱਛਾ ਜੀ।
ਨੌ ਜੂਨ ਨੂੰ ਇਹਨਾਂ ਨੂੰ ਸ਼ਹੀਦ ਕਰਤਾ।
ਓਕੇ।
ਪਿੰਡ ਕਾਲਾ ਬੱਕਰਾ ਜਲੰਧਰ ਦੇ ਵਿੱਚ ਪੈਂਦਾ।
ਠੀਕ ਹੈ ਜੀ।
ਉੱਥੇ ਦੇ ਰਿਪੋਰਟ 'ਤੇ ਉਹ ਮੈਨੂੰ ਉੱਦਾਂ ਉੱਦਾਂ ਵੀ ਫੜ ਕੇ ਇਹਨਾਂ ਨਾਲ ਪਨਾਹ ਦੇ ਗਏ ਸੀ ਜੇਲ੍ਹ ਪਟਿਆਲਾ ਸੀਗਾ ਮੈਂ।
ਓਕੇ।
ਬਜ਼ੁਰਗ ਅਧਰੰਗ ਦੇ ਮਰੀਜ਼ ਸੀਗੇ, ਉਹਨਾਂ ਨੂੰ ਲੈ ਕੇ ਗਏ, ਦਿਖਾਇਆ ਕਿਸੇ ਨੂੰ ਨਹੀਂ ਸਾਨੂੰ।
ਓਕੇ।
ਇਹਨਾਂ ਨੇ ਆਪਣੇ ਆਪ ਇਹ ਸਭ ਕੁਛ ਕਰਿਆ, ਉਹ ਸਾਨੂੰ ਅਸੀਂ।
ਭਾਈ ਸਾਹਿਬ ਜੀ, ਸਭ ਤੋਂ ਪਹਿਲਾਂ ਭਾਈ ਇੰਦਰਜੀਤ ਸਿੰਘ ਜੀ ਸੰਘਰਸ਼ ਦੇ ਵਿੱਚ ਕਦੋਂ ਆਏ ਨੇ?
ਇਹ ਚੁਰਾਸੀ 'ਚ ਆਏ ਆ ਜੀ।
ਚੁਰਾਸੀ ਦੇ ਵਿੱਚ ਆਏ।
ਚੁਰਾਸੀ।
ਤੇ ਭਾਈ ਸਾਹਿਬ ਜੀ ਪੜ੍ਹੇ ਕਿੰਨਾ ਸੀਗੇ?
ਇਹ ਜੀ ਪਲੱਸ ਟੂ।
ਅੱਛਾ ਜੀ।
ਪਲੱਸ ਟੂ ਕਰੀ
ਮਤਲਬ ਕਿ ਨਾਲ ਖੇਤੀਬਾੜੀ ਵੀ ਕਰਦੇ ਸੀ?
ਹਾਂਜੀ ਹਾਂ, ਖੇਤੀਬਾੜੀ ਕਰਦੇ ਰਹੇ ਆ, ਖੇਤੀਬਾੜੀ ਘਰ ਦਾ ਘਰ ਦਾ ਕੰਮ ਸਾਰਾ ਕਰਦੇ ਰਹੇ ਆ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਇਹ ਸੰਘਰਸ਼ ਤੋਂ ਬਾਅਦ ਜਦੋਂ ਚੁਰਾਸੀ ਹੋਇਆ, ਉਸ ਤੋਂ ਬਾਅਦ ਇਹ ਫੜੇ ਜਾਂਦੇ ਆ ਜੀ?
ਹਾਂਜੀ।
ਇਹ ਫੜੇ ਜਾਂਦੇ ਆ ਇੱਥੇ ਚਮਕੌਰ ਸਾਹਿਬ ਦੇ ਵਿੱਚ ਜੀ?
ਹਾਂਜੀ ਹਾਂ ਹਾਂ, ਚਮਕੌਰ ਸਾਹਿਬ ਤੋਂ ਫੜੇ ਜਾਂਦੇ ਆ।
ਅੱਛਾ ਜੀ, ਇਹਨਾਂ ਤੇ ਕੀ ਐਲੀਗੇਸ਼ਨ, ਕੀ ਦੋਸ਼ ਲੱਗਦੇ ਨੇ?
ਇਹਨਾਂ 'ਤੇ ਐਨ ਐਸ ਲਾ ਤਾ, ਹੋਰ ਕੁਛ ਨਹੀਂ ਕਰਿਆ ਵੀ ਐਨ ਐਸ ਲਾ ਕੇ ਇਹਨਾਂ ਨੂੰ ਪਟਿਆਲਾ ਜੇਲ੍ਹ 'ਚ ਭੇਜਤਾ ਪਹਿਲਾਂ, ਫਿਰ ਨਾਭਾ ਜੇਲ੍ਹ 'ਚ ਰਹੇ ਆ।
ਐਨ ਐਸ ਲਾਤਾ ਜੀ। ਅੱਛਾ ਜੀ।
ਨਾਭਾ ਜੇਲ੍ਹ 'ਤੇ ਫਿਰ ਇਹ ਵਾਪਸ ਇਹ ਕਰ ਪਾਏ।
ਅੱਛਾ ਜੀ। ਠੀਕ ਹੈ।
ਹਾਂਜੀ।
ਜਦੋਂ ਇਹ ਨਾਭਾ ਜੇਲ੍ਹ ਦੇ ਵਿੱਚੋਂ ਬਾਹਰ ਆਉਂਦੇ ਨੇ, ਇਹ ਫੇਰ ਆਣ ਕੇ ਵੀ ਆਪਦਾ ਮਤਲਬ ਕੰਮਕਾਰ ਉਸੇ ਤਰ੍ਹਾਂ ਕਰਦੇ ਨੇ ਕਿ?
ਹੂੰ। ਹਾਂਜੀ ਹਾਂਜੀ, ਘਰ ਦਾ ਕੰਮ ਕਰਦੇ ਰਹੇ ਆ, ਬਲਦ ਨਾਲ ਖੇਤੀ ਵੀ ਕਰੀ ਇਹਨਾਂ ਨਾਲ।
ਅੱਛਾ ਜੀ।
ਕੋਈ ਉਹ ਨਹੀਂ ਹੈਗਾ, ਖੇਤੀ ਕਰਦੇ ਰਹੇ ਆ। ਖੇਤੀ ਸਾਡਾ ਜ਼ਮੀਨ ਜਾਇਦਾਦ ਹੈਗੀ ਆ, ਖੇਤੀ ਕਰਦੇ ਰਹੇ ਆ।
ਠੀਕ ਹੈ ਜੀ।
ਫਿਰ ਸਾਡੇ ਭਣੋਈਏ ਦੀ ਡੈਥ ਹੋ ਗਈ, ਫਿਰ ਉੱਥੇ ਉਹ ਰਣਜੀਤ ਸਾਗਰ ਡੈਮ ਪਠਾਨਕੋਟ ਸੀਗਾ, ਉੱਥੇ ਫਿਰ ਭੈਣ ਨੂੰ ਸਰਵਿਸ ਦਵਾਈ ਉਹਨਾਂ।
ਅੱਛਾ ਜੀ। ਹਾਂਜੀ ਹਾਂਜੀ। ਓਕੇ।
ਉੱਥੇ ਉੱਥੀ ਤੇ ਫਿਰ ਇਹ ਜਾਣੀ ਕਿ ਪੁਲਿਸ ਮਗਰ ਪਈ ਆ ਇਹਦੇ।
ਅੱਛਾ, ਸਾਗਰ ਜਿਹੜਾ ਰਣਜੀਤ ਸਾਗਰ ਡੈਮ, ਉੱਥੇ ਤੁਹਾਡੀ ਸਿਸਟਰ ਜਿਹੜੀ ਹੈ ਜੋਬ ਕਰਦੀ ਸੀਗੀ, ਇਹ ਉਹਨਾਂ ਦੇ ਕੋਲ ਚਲੇ ਗਏ।
ਜੋਬ ਕਰਦੀ ਸੀ। ਹਾਂਜੀ, ਉੱਥੇ ਉੱਥੇ ਉਹਨਾਂ ਨਾਲ ਲੈ ਕੇ ਗਏ ਆ ਨਾ, ਉਹ ਉੱਥੇ ਹੀ ਨਾਲ ਲੈ ਕੇ ਗਏ।
ਅੱਛਾ ਅੱਛਾ ਅੱਛਾ।
ਉੱਥੇ ਉਹਦੇ ਬੱਚੇ ਛੋਟੇ ਸੀਗੇ ਉਦੋਂ ਦੇ ਟਾਈਮ, ਉਹਦੇ ਬੱਚੇ ਛੋਟੇ ਸੀ, ਉਹ ਉਹਨਾਂ ਨੇ ਲੈ ਕੇ ਗਏ ਆ।
ਓਕੇ ਓਕੇ ਓਕੇ। ਇਹ ਭਾਈ ਸਾਹਿਬ ਜੀ ਆਪ ਵੀ ਜੋਬ ਕਰਦੇ ਸੀ?
ਇਹ ਇਹਨਾਂ ਨੇ ਵੀਹ ਕੁ ਦਿਨ ਉੱਥੇ ਸਰਵਿਸ ਕਰੀ ਆ।
ਓਕੇ।
ਵੀਹ ਦਿਨ ਤੋਂ ਬਾਅਦ ਜਦੇ ਇਹਨਾਂ ਨੂੰ ਪੁਲਿਸ ਮਗਰ ਪੈ ਗਈ ਛੱਡ ਕੇ ਪੁਲਿਸ।
ਅੱਛਾ, ਫਿਰ ਇਹ ਭਗੌੜੇ ਹੋ ਜਾਂਦੇ ਆ।
ਹਾਂਜੀ।
ਅੱਛਾ, ਫਿਰ ਇਹ ਆਪਣਾ ਸੰਘਰਸ਼ ਵਿੱਚ ਹੋ ਜਾਂਦੇ ਨੇ।
ਸੰਘਰਸ਼ 'ਚ ਰਹੇ ਆ ਇਹ ਨੌ ਗਿਆਰਾਂ ਮਹੀਨੇ, ਗਿਆਰਾਂ ਮਹੀਨੇ
ਠੀਕ ਹੈ ਜੀ। ਗਿਆਰਾਂ ਮਹੀਨੇ। ਤੇ ਇਹ ਕਿਹੜੀ ਜਥੇਬੰਦੀ ਦੇ ਨਾਲ ਜੁੜੇ ਸਨ?
ਖਾਲਸਾ ਨਾਲ, ਬੱਬਰ ਖਾਲਸਾ।
ਬੱਬਰ ਖਾਲਸਾ, ਭਾਈ ਸੁਖਦੇਵ ਸਿੰਘ ਬੱਬਰ ਖਾਲਸਾ ਜਿਹੜੇ, ਉਹਨਾਂ ਦੀ ਜਥੇਬੰਦੀ ਨਾਲ।
ਹਾਂਜੀ ਹਾਂਜੀ।
ਅੱਛਾ ਜੀ, ਤੇ ਫਿਰ ਜਦੋਂ ਇਹ ਕਦੋਂ ਫੜ ਹੁੰਦੇ ਉਸ ਤੋਂ ਬਾਅਦ ਜੀ?
ਇਹ ਜੀ ਫੜ ਹੋਏ ਆ ਜੀ ਛੇ ਜੂਨ ਨੂੰ, ਛੇ ਜੂਨ ਨੂੰ ਫੜ ਹੋਏ ਆ।
ਅੱਛਾ, ਛੇ ਜੂਨ। ਅੱਛਾ ਜੀ।
ਬੱਸ 'ਚੋਂ ਉਤਾਰੇ ਗਏ ਆ ਇਹ।
ਅੱਛਾ, ਬੱਸ 'ਚ ਬੈਠੇ ਸੀਗੇ, ਜਾ ਰਹੇ ਸੀ ਕਿਤੇ ਜੀ?
ਬੱਸ 'ਚ ਬੈਠੇ ਨਾ, ਇਕੱਲੇ ਸੀਗਾ ਉਹ, ਨਾਲ ਹੋਰ ਹੋਣਾ ਕੋਈ ਬੰਦਾ ਫੜਿਆ ਹੋਣਾ, ਸਾਨੂੰ ਨਹੀਂ, ਜਿਹੜੇ ਇਕੱਲਾ ਬੰਦਾ ਫੜਿਆ ਉੱਥੇ।
ਅੱਛਾ ਜੀ। ਓਕੇ।
ਹਾਂਜੀ।
ਅੱਛਾ ਜੀ, ਤੇ ਜਦੋਂ ਇਹ ਛੇ ਜੂਨ ਨੂੰ ਫੜ ਹੁੰਦੇ ਨੇ, ਤੁਹਾਨੂੰ ਪਤਾ ਲੱਗਦਾ ਵੀ ਫੜ ਹੋ ਗਏ?
ਨਹੀਂ, ਮੈਨੂੰ ਤਾਂ ਉਦੋਂ ਜੇਲ੍ਹ ਸੀਗਾ ਮੈਂ ਪਟਿਆਲਾ 'ਚ।
ਅੱਛਾ, ਤਾਂ ਤੁਸੀਂ ਜੇਲ੍ਹ 'ਚ ਸੀਗੇ।
ਹਾਂ ਹਾਂ, ਬਾਪੂ ਜੀ ਸਾਡੇ ਅਧਰੰਗ ਦੇ ਮਰੀਜ਼ ਸੀਗੇ, ਸਾਨੂੰ ਪਤਾ ਕਿੱਥੇ ਦੱਸਣ, ਸਾਨੂੰ ਨਹੀਂ ਕੁਛ ਵੀ ਪਤਾ ਲੱਗਿਆ।
ਓਕੇ ਓਕੇ। ਅੱਛਾ ਜੀ।
ਹਾਂਜੀ, ਸਾਨੂੰ ਤਾਂ ਬਾਅਦ ਸ਼ਹੀਦ ਹੋਣ 'ਤੇ ਪਤਾ ਲੱਗਿਆ ਸਾਨੂੰ।
ਅੱਛਾ, ਇਹਨਾਂ ਦਾ ਮਤਲਬ ਕਿ ਝੂਠਾ ਜਿਹੜਾ ਪੁਲਿਸ ਮੁਕਾਬਲਾ ਬਣਾ ਕੇ।
ਉਹ ਉਹ ਬਣਾਇਆ ਇਹਨਾਂ ਨੇ ਨੌ ਤਰੀਕ ਨੂੰ, ਉਹ ਉਹ ਨੌ ਜੂਨ ਨੂੰ ਬਣਾਇਆ।
ਅੱਛਾ ਜੀ। ਅੱਛਾ ਜੀ, ਨੌ ਜੂਨ ਨੂੰ। ਓਕੇ ਓਕੇ ਓਕੇ।
ਬਸ ਸਾਨੂੰ ਕੁਛ ਨਹੀਂ ਦਿੱਤਾ, ਨਾ ਕੋਈ ਸਰਟੀਫਿਕੇਟ ਦਿੱਤਾ, ਨਾ ਸਾਨੂੰ ਕੋਈ ਹੋਰ ਦਿੱਤਾ, ਸਾਨੂੰ ਕੁਛ ਨਹੀਂ ਕਰਿਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ ਬਸ, ਨਾ ਕੁਛ ਨਹੀਂ, ਸਾਨੂੰ ਕੁਛ ਨਹੀਂ ਦਿੱਤਾ।
ਤੁਹਾਨੂੰ ਡੈੱਡ ਬੋਡੀ ਵੀ ਨਹੀਂ ਦਿੱਤੀ? ਤੁਹਾਨੂੰ ਕੁਛ ਨਹੀਂ ਮਿਲਿਆ ਹੈ? ਤੁਹਾਨੂੰ ਸੰਸਕਾਰ ਕਰਨ ਵਾਸਤੇ ਵੀ ਤੁਹਾਨੂੰ ਦੱਸਿਆ ਵੀ ਨਹੀਂ ਗਿਆ?
ਨਹੀਂ, ਸਾਨੂੰ ਕੁਛ ਨਹੀਂ ਦੱਸਿਆ।
ਅੱਛਾ, ਇਤਲਾਹ ਵੀ ਨਹੀਂ ਆਈ ਤੁਹਾਨੂੰ ਵੀ ਆ ਜਾਓ ਜਾਂ ਕੁਛ?
ਨਹੀਂ, ਪੁਲਿਸ ਵਾਲੇ ਆਏ ਆ, ਬਾਪੀ ਨੂੰ ਲੈ ਕੇ ਗਏ, ਉਹਨੂੰ ਦਿਖਾਇਆ ਨਹੀਂ। ਆਏ ਦੇ ਉਹਦੇ ਲੈ ਗਏ ਆ, ਬਸ ਆ ਗਏ ਬਸ।
ਓਕੇ। ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਉਹੀ ਸਨ ਭਾਈ ਇੰਦਰਜੀਤ ਸਿੰਘ?
ਇਹ, ਪੁਲਿਸ ਵਾਲਿਆਂ ਨੇ ਫੋਟੋ ਦਿਖਾਤੀਆਂ ਫਿਰ ਕਲੀਅਰ, ਫੋਟੋ ਕਲੀਅਰ ਦਿਖਾ।
ਅੱਛਾ ਅੱਛਾ ਅੱਛਾ। ਤੁਸੀਂ ਫੋਟੋ ਤੋਂ ਪਛਾਣ ਕੀਤੀ ਵੀ ਭਾਈ ਸਾਹਿਬ ਸੀ ਹਨ।
ਹਾਂਜੀ ਹਾਂ, ਹਾਂ ਹਾਂ
ਅੱਛਾ, ਦੱਸਿਆ ਜਾਂਦਾ ਵੀ ਜਿਹੜੇ ਇਲਾਕੇ ਦੇ ਪਹਿਲੇ ਸ਼ਹੀਦ ਨੇ ਜਿਹੜੇ, ਉਹ ਇਹਨਾਂ ਦਾ ਹੀ ਨਾਂ ਆਉਂਦਾ ਭਾਈ ਇੰਦਰਜੀਤ ਸਿੰਘ ਜੀ।
ਹਾਂਜੀ ਹਾਂ ਇਹ ਇਹਨਾਂ ਦਾ ਹਾਂਜੀ ਹਾਂ।
ਅੱਛਾ ਬਾਪੂ ਜੀ, ਤੁਸੀਂ ਕਿੰਨੇ ਭੈਣ ਭਰਾ ਸੀਗੇ?
ਅਸੀਂ ਪੰਜ ਸੀਗੇ, ਤਿੰਨ ਤਿੰਨ ਭੈਣਾਂ, ਦੋ ਭਰਾ।
ਓਕੇ। ਇਹ ਭਾਈ ਸਾਹਿਬ ਤੁਹਾਡੇ ਤੋਂ ਛੋਟੇ ਸਨ?
ਇਹ ਮੇਰੇ ਤੋਂ ਚਾਰ ਸਾਲ ਛੋਟਾ ਸੀਗਾ।
ਅੱਛਾ, ਚਾਰ ਸਾਲ ਛੋਟਾ ਸੀ।
ਹੂੰ।
ਇਹ ਬਾਪੂ ਜੀ, ਤੁਸੀਂ ਕਦੇ ਮਤਲਬ ਕਿ ਜਦੋਂ ਇਹ ਤੁਹਾਡੇ ਨਾਲ ਤੁਸੀਂ ਆਪਾਂ ਇਕੱਠੇ ਬੱਚੇ ਖੇਡਦੇ ਆ, ਇਹ ਕਦੀ ਜਿਵੇਂ ਆਪਾਂ ਬਾਹਰ ਸੱਥ 'ਚ ਵੀ ਬੈਠਦੇ ਆ, ਇਹ ਕਦੀ ਸੱਥ 'ਚ ਵੀ ਬੈਠਦੇ ਸੀ ਮੁੰਡਿਆਂ ਦੇ ਨਾਲ?
ਨਾ, ਉਹ ਜ਼ਿਆਦਾ ਸਿੱਖੀ ਦੇ ਉਹਦੇ 'ਚ ਰਹੇ ਆ।
ਓਕੇ।
ਹਾਂ, ਜ਼ਿਆਦਾ ਸਿੱਖੀ ਵਿੱਚ ਉਹਦੇ 'ਚ ਰਹੇ ਆ, ਅੰਮ੍ਰਿਤ ਛਕਿਆ ਹੋਇਆ ਸੀਗਾ ਪੂਰਾ ਉਹ, ਬਸ ਇਹ ਉਹਦੇ 'ਚ ਰਹੇ ਆ, ਗੁਰਬਾਣੀ ਗੁਰਬਾਣੀ ਦੇ ਜਾਪ ਵਿੱਚ ਬਸ।
ਅੱਛਾ ਜੀ। ਗੁਰਬਾਣੀ ਦਾ ਜਾਪ ਕਰਦੇ। ਅੱਛਾ ਅੱਛਾ। ਕਦੀ ਤੁਹਾਨੂੰ ਲੱਗਿਆ ਉਹਨਾਂ ਦੇ ਚਿਹਰੇ ਤੋਂ ਵੇਖ ਕੇ ਵੀ ਇਹ ਇਸ ਸੰਘਰਸ਼ ਦੇ ਵਿੱਚ ਆਉਣਗੇ?
ਦੇਖੋ, ਗੱਲ ਤਾਂ ਇਹ ਤੀ ਵੀ ਹੁਣ ਸਾਨੂੰ ਤਾਂ ਲੱਗਦਾ ਨਹੀਂ ਤਾਂ ਹੈਗਾ।
ਓਕੇ।
ਮੈਂ ਤਾਂ ਉਦੋਂ ਇਸ ਟਾਈਮ ਚੁਰਾਸੀ ਦੇ ਬਾਅਦ ਮੈਂ ਬੰਬੇ ਸੀਗਾ, ਮੈਂ ਬੰਬੇ ਗੱਡੀ ਚਲਾਉਂਦਾ ਸੀਗਾ।
ਓਕੇ। ਓਕੇ।
ਮੇਰੇ ਨਾਲ ਤਾਂ ਇੰਨਾ ਉਹ ਨਹੀਂ ਤਾਂ ਮੇਲ ਨਹੀਂ ਤਾਂ ਹੁੰਦਾ।
ਅੱਛਾ ਜੀ।
ਮੇਰਾ ਤਾਂ ਬਾਅਦ 'ਚ ਮੈਨੂੰ ਇੱਦਾਂ ਮੈਂ ਆਇਆ ਬਾਅਦ 'ਚ ਪਚਾਸੀ 'ਚ ਮੇਰਾ ਵਿਆਹ 'ਚ ਹੋਇਆ, ਸ਼ਾਦੀ ਹੋਈ ਆ।
ਓ ਓਕੇ।
ਪਚਾਸੀ ਦੇ ਵਿੱਚ ਹੋਣ ਤੋਂ ਬਾਅਦ ਫਿਰ ਉਹ ਜ਼ਿਆਦਾ ਸੰਘਰਸ਼ 'ਚ ਚਲੇ ਗਏ।
ਠੀਕ ਹੈ ਜੀ। ਓਕੇ।
ਫਿਰ ਜਾਣੀ ਕਿ ਜ਼ਿਆਦਾ ਤੌਰ 'ਤੇ ਪਠਾਨਕੋਟ ਰਹੇ ਆ।
ਪਠਾਨਕੋਟ।
ਹਾਂ,
ਐਕਸ਼ਨ ਵੀ ਉਹਨਾਂ ਫਿਰ ਉੱਧਰ ਹੀ ਕੀਤੇ ਹੋਣਗੇ, ਹਨਾ ਜੀ?
ਉਹ ਹਾਂਜੀ ਉੱਧਰ ਹੀ ਕਰੇ
ਇਹ ਫਿਰ ਜਿਹੜੇ ਭਾਈ ਬਲਵਿੰਦਰ ਸਿੰਘ ਜਟਾਣਾ ਜੀ ਨੇ, ਉਹ ਫਿਰ ਇਹਨਾਂ ਦੇ ਨਾਲ ਹੀ ਜੁੜ ਕੇ ਆਏ ਲਹਿਰ 'ਚ?
ਨਾਲ ਦੋਹੇ ਜੁੜ ਕੇ ਰਹੇ ਆ ਜਿੰਨਾ ਜੋ ਜੋ ਹੈ।
ਇਹ ਲੈ ਕੇ ਆਏ ਉਹਨਾਂ ਨੂੰ ਇੰਦਰਜੀਤ ਸਿੰਘ ਭਾਈ ਸਾਹਿਬ ਜੀ।
ਹਾਂਜੀ ਹਾਂ ਜੀ ਹਾਂ, ਇਹਦੇ ਨਾਲ ਚੜ੍ਹ ਕੇ ਚੱਲੇ ਬਸ।
ਅੱਛਾ ਅੱਛਾ ਜੀ।
ਹਾਂ,
ਇਹ ਜਦੋਂ ਭਾਈ ਸਾਹਿਬ ਜੀ ਸ਼ਹੀਦ ਹੁੰਦੇ ਨੇ ਨੌ ਜੂਨ ਨੂੰ, ਤੁਹਾਨੂੰ ਉਸ ਤੋਂ ਬਾਅਦ ਵੀ ਪੁਲਿਸ ਤੰਗ ਕਰਦੀ ਰਹੀ ਹੈ ਜੀ?
ਬਾਅਦ 'ਚ ਤਕਰੀਬਨ ਤੰਗ ਕਰਦੀ ਰਹੀ ਹੈ, ਬਹੁਤ ਦੇਰ ਤੰਗ ਕਰਦੀ ਰਹੀ। ਇਕਾਨਵੇਂ ਇਹ ਇਕਾਨਵੇਂ ਤੱਕ ਤਾਂ ਸਾਨੂੰ ਬਹੁਤ ਜ਼ਿਆਦਾ ਤੰਗ ਕਰਿਆ।
ਅੱਛਾ ਜੀ।
ਉਹਦੇ ਬਾਅਦ ਵੀ ਕਦੇ ਪੁਲਿਸ ਫੜ ਲਏਗੀ ਛੱਡਤਾ, ਪੁਲਿਸ ਫੜ ਲਏਗੀ ਛੱਡਤੇ। ਅਠਾਨਵੇਂ ਤੱਕ ਸਾਨੂੰ ਤੰਗ ਕਰਦੀ ਰਹੀ ਹੈ।
ਤੁਹਾਨੂੰ ਇੰਟੈਰੋਗੇਟ ਵੀ ਕਰਦੇ ਰਹੇ ਜੀ?
ਕਰੀ ਆ ਜੀ ਕਈ ਵਾਰ, ਕਈ ਵਾਰ ਕਰਿਆ।
ਅੱਛਾ, ਤੁਸੀਂ ਇੰਟੈਰੋਗੇਟ ਵੀ ਚੱਲੀ ਹੈ, ਹੈਂ?
ਹਾਂਜੀ ਹਾਂ ਹਾਂ।
ਤੁਸੀਂ ਇਕੱਲੇ ਆਣੇ ਜਾਂ ਤੁਹਾਡੇ ਕਿਸੇ ਹੋਰ ਮੈਂਬਰ ਨੇ ਵੀ?
ਨਹੀਂ, ਸੜਕ ਮੈਂ ਇਕੱਲੇ ਕਰਦਾ।
ਅੱਛਾ, ਤੁਸੀਂ ਇਕੱਲਿਆਂ ਨੇ।
ਹਾਂ।
ਤੁਹਾਡੀ ਮਦਦ ਕੀਤੀ ਕਿਸੇ ਨੇ, ਕਿਸੇ ਪਿੰਡ ਦੀ ਸੰਗਤ ਨੇ ਜਾਂ?
ਨਹੀਂ, ਦੇਖੋ ਪਿੰਡ ਦੀ ਸੰਗਤ ਊਂ ਹੀ ਡਰਦੀ ਸੀ ਇਸ ਟਾਈਮ, ਪੁਲਿਸ 'ਤੇ ਊਂ ਹੀ ਡਰਦੇ ਜਦ ਤਾਂ ਇੰਨਾ ਪੁਲਿਸ ਦਾ ਪਤਾ ਸੀ, ਬਹੁਤ ਜ਼ਿਆਦਾ ਪੁਲਿਸ ਦਾ ਪਤਾ।
ਓਕੇ। ਓਕੇ ਓਕੇ। ਇਹ ਜਿਹੜੇ ਇੰਟੈਰੋਗੇਟ ਕਰਨ ਵਾਲੇ ਬੰਦੇ ਸਾਰੇ ਪੰਜਾਬੀ ਪੁਲਿਸੀਏ ਸਨ?
ਪੁਲਿਸ ਪੰਜਾਬੀ ਪੱਗਾਂ ਵਾਲੇ।
ਪੱਗਾਂ ਵਾਲੇ ਸਰ। ਅੱਛਾ, ਇਹਨਾਂ ਨੂੰ ਕੋਈ ਖੌਫ ਨਹੀਂ ਹੁੰਦਾ ਸੀਗਾ ਵੀ ਅਸੀਂ ਕੋਈ ਨਜਾਇਜ਼ ਬੰਦਿਆਂ ਨੂੰ ਜਾਂ ਝੂਠੇ ਮੁਕਾਬਲੇ ਬਣਾਉਣੇ ਆ ਜੀ?
ਨਹੀਂ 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 ਕੋਈ ਨਹੀਂ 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 ਕੋਈ ਕੁਛ ਨਹੀਂ, ਨਹੀਂ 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 ਕੁਛ ਨਹੀਂ।
ਅੱਛਾ ਅੱਛਾ ਅੱਛਾ। ਇਹ ਫਿਰ ਤੁਸੀਂ ਕੋਈ ਐਕਸ਼ਨ ਵੀ ਨਹੀਂ ਲਿਆ ਉਸ ਤੋਂ ਬਾਅਦ ਭਾਈ ਸਾਹਿਬ ਦੀ?
ਅਸੀਂ ਨਹੀਂ ਕੁਛ ਵੀ ਦਿੱਤਾ। ਅਸੀਂ ਆਪਣੀ ਘਰ ਆਪਣਾ ਜਾਪ ਕਰਦੇ ਰਹੇ ਹਾਂ।
ਓਕੇ।
ਕੋਈ ਉਹ ਨਹੀਂ, ਹਰੇਕ ਸਾਲ ਅਸੀਂ ਬਰਸੀ ਮਨਾਉਂਦੇ ਹਾਂ ਘਰ।
ਅੱਛਾ।
ਕੋਈ ਉਹ ਨਹੀਂ, ਹਰੇਕ ਸਾਲ ਜਿੰਨੇ ਟਾਈਮ ਹੋ ਗਿਆ ਦੇਖ ਲਓ ਵੀ ਪੈਂਤੀ ਸਾਲ ਹੋ ਗਏ।
ਓਕੇ।
ਅਸੀਂ ਹਰੇਕ ਸਾਲ ਬਰਸੀ ਮਨਾਉਂਦੇ ਹਾਂ, ਘਰ ਪਾਠ ਰੱਖਦੇ ਹਾਂ, ਪਰ ਹਰੇਕ ਸਾਲ ਬਰਸੀ ਨਾ, ਸਹਿਜ ਪਾਠ ਹਰੇਕ ਸਾਲ ਅਸੀਂ ਮਨਾਉਂਦੇ ਹਾਂ।
ਅੱਛਾ, ਬਰਸੀ ਮਨਾਉਂਦੇ ਹੋ ਹੈਂ? ਅਖੰਡ ਪਾਠ ਸਾਹਿਬ ਕਰਾਉਂਦੇ ਹੋ? ਸਹਿਜ ਪਾਠ। ਅੱਛਾ ਅੱਛਾ ਜੀ।
ਹਾਂ, ਕੋਈ ਉਹ ਨਹੀਂ।
ਇਹ ਬਾਪੂ ਜੀ, ਜਦੋਂ ਇਹ ਭਾਈ ਸਾਹਿਬ ਜੀ ਸ਼ਹੀਦ ਹੁੰਦੇ ਆ, ਖਾੜਕੂ ਸਭਾ ਦੇ ਵਿੱਚ ਇਹਨਾਂ ਦਾ ਨਾਂ ਆਉਂਦਾ, ਉਸ ਤੋਂ ਬਾਅਦ ਤੁਹਾਨੂੰ ਕਿਸੇ ਜਥੇਬੰਦੀ ਨੇ ਜਾਂ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਹੋਰ ਕਿਸੇ ਨੇ ਵੀ ਤੁਹਾਨੂੰ ਆਣ ਕੇ ਤੁਹਾਡੇ ਨਾਲ ਗੱਲਬਾਤ ਹੋਈ ਹੋਵੇ,
ਨਹੀਂ, ਸਾਡੇ ਨਾਲ ਕੋਈ ਕਿਸੇ ਨਾਲ ਨਹੀਂ ਹੋਈ, ਕੋਈ ਨਾ ਨਾ ਸਾਡਾ ਨਾ ਬਲਵਿੰਦਰ ਦੀ ਨਾ ਮੇਰੀ, ਸਾਡਾ ਕਿਸੇ ਵੀ ਘਰ ਵਿੱਚ ਕੋਈ ਉਹ ਨਹੀਂ ਹੋਇਆ ਅੱਜ ਤੱਕ।
ਤੁਹਾਨੂੰ ਕੋਈ ਮਾਲੀ ਮਦਦ ਕੀਤੀ ਹੋਵੇ? ਅੱਛਾ ਜੀ, ਤੁਹਾਡਾ ਕਿਸੇ ਨੇ ਮਤਲਬ ਪੁੱਛਿਆ ਨਹੀਂ ਤੁਹਾਡਾ ਹਾਲ ਚਾਲ?
ਨਾ ਨਾ ਨਾ, ਸਾਨੂੰ ਕੋਈ ਨਹੀਂ ਪੁੱਛਿਆ ਅੱਜ ਤੱਕ।
ਜਦੋਂ ਮਤਲਬ ਤੁਸੀਂ ਸੰਘਰਸ਼ ਦੇ ਟਾਈਮ ਔਖੇ ਟਾਈਮ 'ਚ ਲੰਘੇ ਹੋ, ਤੁਹਾਡੀ ਕਿਸੇ ਨੇ ਸਾਰ ਨਹੀਂ ਲਈ ਹੈ?
ਨਾ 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 ਨਾ, ਸਾਨੂੰ ਕਿਸੇ ਨੇ ਨਹੀਂ ਪੁੱਛਿਆ।
ਅੱਛਾ ਜੀ।
ਇਹੀ ਸਾਡਾ ਮੇਰਾ ਵੀ ਇਹੀ ਸੀਗਾ, ਬਲਵਿੰਦਰ ਦੇ ਪਰਿਵਾਰ ਦਾ ਵੀ ਇਹੀ ਕਿ ਬਲਵਿੰਦਰ ਦੇ ਪਰਿਵਾਰ ਦੇ ਅਸੀਂ ਬਹੁਤ ਨੇੜੇ ਸੀਗੇ।
ਓਕੇ।
ਹਾਂ ਬਈ, ਕੋਈ ਉਹ ਨਹੀਂ ਹੋਇਆ ਸਾਨੂੰ, ਬਸ ਜੋ ਅਸੀਂ ਆਪਣੇ ਸਿਰ 'ਤੇ ਚੜਾਈ।
ਤੁਸੀਂ ਆਪਣੇ ਸਿਰ 'ਤੇ ਹੀ ਹੰਢਾਈ ਜੋ ਹੰਢਾਈ, ਕਿਸੇ ਨੇ ਸਾਰ ਨਹੀਂ ਲਈ ਹੈ?
ਨਾ, ਸਾਨੂੰ ਕੋਈ
ਅੱਛਾ, ਕਈ ਵਾਰੀ ਹੁਣ ਸ਼ਹੀਦਾਂ ਦੇ ਪਰਿਵਾਰਾਂ ਦੇ ਬਹੁਤ ਸਾਰੇ ਫੰਡ ਆਏ ਹੋਏ ਨੇ, ਜਿਵੇਂ ਆਉਂਦੇ ਆ ਜਾਂ ਕਈ ਵਾਰੀ ਆਪਾਂ ਸੁਣਦੇ ਆ ਵੀਡੀਓ ਦੇ ਵਿੱਚ, ਤੁਹਾਨੂੰ ਵੀ ਕੋਈ ਇੱਦਾਂ ਦਾ ਫੰਡ ਵਗੈਰਾ ਹੋਇਆ ਕੋਈ?
ਨਹੀਂ ਨਹੀਂ, ਸਾਡੇ ਕੋਲ ਫੰਡ ਕੋਈ ਨਹੀਂ ਆਇਆ, ਕੋਈ ਫੰਡ ਨਹੀਂ ਆਇਆ, ਕੋਈ ਕੁਛ ਨਹੀਂ ਸਾਨੂੰ।
ਅੱਛਾ ਜੀ।
ਅਸੀਂ ਤਾਂ ਇਹ ਆ ਵੀ ਮਾਨ ਵੀ ਬੁਲਾਉਂਦਾ ਹੁੰਦਾ ਕਈ ਵਾਰ, ਮਾਨ ਉਹ ਬੁਲਾਉਂਦੇ ਹੀ ਆ, ਉਹ ਦਿੰਦਾ ਦੁੰਦਾ ਕੁਛ ਨਹੀਂ ਹੈਗਾ।
ਓਕੇ।
ਮੈਂ ਤਾਂ ਖੁਦ ਇੱਕ ਵਾਰ ਬਲਵਿੰਦਰ ਦਾ ਡੈਡੀ ਮੈਨੂੰ ਲੈ ਕੇ ਗਿਆ, ਕਹਿੰਦਾ ਵੀ ਬਲਵਿੰ ਮਾਨ ਸਾਹਿਬ ਦਿੰਦੇ ਆ ਕੁਛ, ਮਦਦ ਕਰਦੇ ਆ।
ਸਿਮਰਜੀਤ ਸਿੰਘ ਮਾਨ ਸਾਹਿਬ, ਤੁਸੀਂ ਉਹਨਾਂ ਦੀ ਗੱਲ ਕਰ ਰਹੇ ਹੋ?
ਹਾਂ ਹਾਂ, ਅਸੀਂ ਮਾਨ ਦੇ ਕੋਲ ਅਸੀਂ ਬਲਵਿੰਦਰ ਦਾ ਡੈਡੀ ਅਤੇ ਮੈਂ ਦੋਹੇ ਜਗ੍ਹਾ ਗਏ ਹਾਂ ਪਰਿਵਾਰ ਮਰਨ ਦੇ ਬਾਅਦ ਉਹਨਾਂ ਦੇ, ਵੀ ਉਹ ਬਲਵਿੰਦਰ ਡੈਡੀ ਕਹਿੰਦਾ ਵੀ ਉਹ ਮਦਦ ਕਰਦੇ ਆ, ਆਪਾਂ ਜਾ ਕੇ ਆਉਂਦੇ।
ਅੱਛਾ ਜੀ।
ਮੈਂ ਰੋਕਿਆ ਵੀ ਅਸੀਂ ਗਏ ਹਾਂ ਘਰ ਉਹਦੇ ਬਕਾਇਦਾ, ਮੈਂ ਨਾਲ ਜਾ ਕੇ ਆਇਆ।
ਅੱਛਾ ਜੀ। ਬਹੁਤ ਵੱਡੀ ਗੱਲ ਹੈ ਜੀ ਇਹ।
ਬਸ ਉਹ ਉਹਦਾ ਉਹ ਸਮਾਂ ਸਾਨੂੰ ਗਲਤ ਬੋਲਿਆ ਉਸ ਟਾਈਮ, ਅਸੀਂ ਗਲਤ ਬੋਲਿਆ ਵੀ ਇਹ ਤੁਸੀਂ ਅਸੀਂ ਕਿਹੜੀ ਮਦਦ ਕਰਦੇ ਕਿਸੇ ਦੀ, ਅਸੀਂ ਕੋਈ ਨਹੀਂ ਮਦਦ ਕਰਦੇ, ਨਾ ਸਾਡੇ ਕੋਲ ਪੈਸਾ ਆਉਂਦਾ।
ਅੱਛਾ।
ਖੁਦ ਮੇ ਮੇਰੇ ਸਾਹਮਣੇ ਦੀ ਗੱਲ ਹੈ।
ਅੱਛਾ ਜੀ। ਇਹ ਬਹੁਤ ਤੁਸੀਂ ਵੱਡੀ ਸਟੇਟਮੈਂਟ ਦੇ ਦਿੱਤੀ ਹੈ।
ਹਾਂ ਹਾਂ ਹਾਂ, ਮੈਂ ਮੈਂ ਖੁਦ ਕਹਿੰਦਾ, ਮੈਂ ਤਾਂ ਕਈ ਇਹ ਥੋੜ੍ਹੇ ਹੋਰ ਵੀ ਪੱਤਰਕਾਰ ਆਉਂਦੇ, ਮੈਂ ਤਾਂ ਹਰੇਕ ਨੂੰ ਕਹਿੰਦਾ ਵੀ ਇਹ ਬਕਾਇਦਾ ਕਲੀਅਰ ਹੈ ਇਹ ਗੱਲ ਮੇਰੇ ਨਾਲ ਸਿੱਧੀ।
ਅੱਛਾ ਜੀ, ਮਾਨ ਸਾਹਿਬ ਨੇ ਤੁਹਾਨੂੰ ਗਲਤ ਬੋਲਿਆ,
ਹਾਂ ਹਾਂ, ਉਹ ਕਹਿੰਦਾ ਨਹੀਂ ਆਉਂਦੀ ਸਾਡੇ ਕੋਲ ਕੋਈ ਮਦਦ ਨਹੀਂ ਆਉਂਦੀ।
ਸਿਮਰਜੀਤ ਸਿੰਘ ਮਾਨ ਸਾਹਿਬ ਨੇ?
ਹਾਂ, ਅਮਰ ਸਿੰਘ ਮਾਨ ਸਾਹਿਬ ਨੇ, ਉਹਦੇ ਘਰ ਅਸੀਂ ਗਏ ਹਾਂ, ਉਹਦੇ ਦਫ਼ਤਰ ਹੇਠਾਂ ਦਫ਼ਤਰ ਆ, ਦਫ਼ਤਰ 'ਚ ਬੈਠੇ ਹਾਂ ਅਸੀਂ।
ਅੱਛਾ ਜੀ। ਓਕੇ। ਜੀ ਜੀ ਜੀ।
ਮੈਂ ਕਿਹਾ ਜੀ ਇਹ ਬਲਵਿੰਦਰ ਸਿੰਘ ਦੇ ਡੈਡੀ ਆ, ਵੀ ਐਂ ਕਰਕੇ ਕੁਛ ਮਦਦ ਮੰਗਦੇ ਆ, ਆਪਣੀ ਮਾਲੀ ਮਦਦ ਮੰਗਦੇ ਆ।
ਅੱਛਾ ਜੀ।
ਕਹਿੰਦਾ ਅਸੀਂ ਮਤਲਬ ਮਦਦ ਕਿੱਥੋਂ ਦੇਣੀ ਆ, ਸਾਡੇ ਕਿੱਥੋਂ ਆਉਂਦੇ ਪੈਸੇ?
ਅ- ਅੱਛਾ ਜੀ।
ਨਹੀਂ ਕੋਈ ਮਦਦ, ਚਾਹ ਪਿਲਾਈ ਆ ਸਾਨੂੰ, ਇਹ ਨਹੀਂ ਚਾਹ ਪਿਲਾਈ ਆ।
ਅੱਛਾ ਜੀ।
ਕਹਿੰਦਾ ਮਦਦ ਕੋਈ ਨਹੀਂ ਹੈਗੀ ਸਾਡੀ। ਊਂ ਦੱਸੋ ਜੇ ਕੋਈ ਪੁਲਿਸ ਵਾਲਾ ਤੰਗ ਕਰਦਾ ਫਿਰ ਦੱਸੋ ਤੁਸੀਂ ਸਾਨੂੰ।
ਅੱਛਾ ਜੀ।
ਹਾਂ ਬਈ ਬਸ,
ਅੱਛਾ ਅੱਛਾ ਅੱਛਾ।
ਹਾਂ ਕਲੀਅਰ।
ਓਕੇ ਓਕੇ ਓਕੇ, ਬੜੀ ਵੱਡੀ ਗੱਲ।
ਹਾਂ ਹਾਂਜੀ, ਹਾਂ ਹਾਂ, ਜੋ ਮੇਰੇ ਨਾਲ ਆਪ ਖੁਦ, ਮੈਂ ਤਾਂ ਸਿੱਧੀਆਂ ਗੱਲਾਂ ਕਰਦਾ, ਮੈਂ ਤਾਂ ਕਰ ਦਿੰਦਾ, ਮੈਂ ਕੋਈ ਉਹ ਨਹੀਂ ਹੈਗੀ ਕਰੋ।
ਹਾਂਜੀ, ਠੀਕ ਹੈ ਜੀ। ਓਕੇ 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 ਓਕੇ।
ਹਾਂ ਬਸ।
ਇਹ ਤੁਸੀਂ ਭਾਈ ਸਾਹਿਬ ਦੇ ਯਾਦ 'ਚ ਕੋਈ ਯਾਦਗਾਰ ਬਣਾਈ ਹੈ ਜੀ?
ਨਹੀਂ ਕੋਈ ਨਹੀਂ, ਅਸੀਂ ਨਾ ਅਸੀਂ ਸੋਚਿਆ, ਅਸੀਂ ਕਈ ਵਾਰ ਸੋਚਿਆ, ਫਿਰ ਪੁਲਿਸ ਵਾਲੇ ਵੀ ਤੰਗ ਕਰ ਲੈਂਦੇ ਘੜੀ ਵਿੱਚੇ, ਫਿਰ ਉਹਦੇ ਕਰਕੇ ਹਾਲ ਅਸੀਂ ਚੁੱਪੇ ਬੈਠੇ ਹਾਂ।
ਅੱਛਾ, ਬਣਾਉਣ ਬਾਰੇ ਸੋਚਿਆ ਵੀ ਕਿ ਚੁੱਪ ਹੀ ਬੈਠੇ ਹੈਂ? ਵੀ ਸੋਚਿਆ ਵੀ ਫਿਰ ਉਹ ਜਿਵੇਂ ਪਰੇਸ਼ਾਨੀ ਹੁੰਦੀ ਹੈ।
ਹਾਂ ਬਸ, ਹਾਂ ਨਾ ਹਾਂ ਯਾ ਯਾਦਾਸ਼ਤ ਤਾਂ ਇਹੀ ਆ ਵੀ ਅਸੀਂ ਹਰੇਕ ਸਾਲ ਆਪਣੀ ਉਹਦੀ ਬਰਸੀ ਮਨਾਉਂਦੇ ਹਾਂ।
ਬਰਸੀ ਮਨਾ ਲੈਂਦੇ ਹਾਂਜੀ, ਪਰਿਵਾਰ ਬਰਸੀ ਮਨਾ ਲੈਂਦਾ ਜੀ।
ਬਸ ਪਰਿਵਾਰ ਬਰਸੀ ਮਨਾਉਂਦੇ।
ਅੱਛਾ, ਉਹ ਸੁਭਾਅ ਦੇ ਕਿੱਦਾਂ ਦੇ ਸਨ?
ਸੁਭਾਅ ਬਿਲਕੁਲ ਸਾਦੇ, ਬਿਲਕੁਲ ਸਾਦੇ ਸੁਭਾਅ ਦੇ ਸੀਗੇ, ਕੋਈ ਉਹਨਾਂ ਨਾ ਨਾ ਬਿਲਕੁਲ ਨਹੀਂ, ਬਿਲਕੁਲ ਸਾਦੇ ਸੁਭਾਅ ਦੇ ਸੀਗੇ,
ਅੱਛਾ, ਗੁੱਸਾ ਵੀ ਕਦੀ ਆਉਂਦਾ ਸੀ ਉਹਨਾਂ ਨੂੰ? ਅੱਛਾ ਜੀ, ਠੀਕ ਹੈ ਜੀ। ਘਰੇ ਪ੍ਰੇਮ ਪਿਆਰ ਨਾਲ ਰਹਿੰਦੇ ਸਨ?
ਬਿਲਕੁਲ।
ਠੀਕ ਹੈ ਜੀ। ਮਾਤਾ ਪਿਤਾ ਦੀ ਸੇਵਾ?
ਪੂਰੀ ਕਰਦੇ ਰਹਿੰਦੇ ਸੀ।
ਠੀਕ ਹੈ ਜੀ।
ਹਾਂ ਹਾਂ।
ਮਤਲਬ ਕਿ ਉਹਨਾਂ ਦੇ ਤੁਹਾਨੂੰ ਇਹ ਲੱਗਿਆ ਨਹੀਂ ਗਾ ਵੀ ਐਡੇ ਵੱਡੇ ਸੰਘਰਸ਼ 'ਚ ਆਉਣਗੇ?
ਨਹੀਂ ਨਹੀਂ ਨਹੀਂ, ਸਾਨੂੰ ਨਹੀਂ ਤਾਂ ਲੱਗਾ ਬਿਲਕੁਲ।
ਕਦੇ ਨਹੀਂ ਲੱਗਿਆ? ਓਕੇ, ਬਸ ਪੜ੍ਹੇ ਪਲੱਸ ਟੂ ਤੱਕ ਹੀ ਨੇ, ਉਸ ਤੋਂ ਬਾਅਦ ਨਹੀਂ ਪੜ੍ਹੇ?
ਪਰ ਨਾ, ਉਹ ਤੋਂ ਬਾਅਦ ਬੜੇ ਹੋਏ।
ਨਾ ਪੜ੍ਹਨ ਦਾ ਕਾਰਨ?
ਨਾ ਪੜ੍ਹਨ ਦਾ ਇਹ ਤਾਂ ਵੀ ਘਰ ਸੰਭਾਲਣੇ ਵਾਲਾ ਕੋਈ ਹੈ ਨਹੀਂ ਤਾ।
ਓਕੇ,
ਮੈਂ ਇੱਥੋਂ ਚਲੇ ਗਿਆ ਸੀ ਬੰਬੇ, ਉਹ ਹਾਂ ਮੈਂ ਬੰਬੇ ਚਲੇ ਗਏ ਸੀਗੇ, ਉਹ ਘਰ ਖੇਤੀ ਦਾ ਕੰਮ ਸਾਂਭਦੇ ਸੀਗੇ।
ਤੁਸੀਂ ਬਾਹਰ ਚਲੇ ਗਏ। ਓਕੇ ਓਕੇ।
ਹਾਂ ਹਾਂਜੀ ਹਾਂ, ਹਲ ਵੀ ਵਾਹਿਆ।
ਅੱਛਾ, ਹਲ ਵੀ ਉਹਨਾਂ ਨੇ ਵਾਹਿਆ ਹੈ? ਖੇਤੀ ਵੀ ਕੀਤੀ।
ਹਾਂਜੀ ਹਾਂ।
ਅੱਛਾ, ਮੈਰਿਜ ਨਹੀਂ ਹੋਈ ਉਹਨਾਂ ਦੀ ਹੈ?
ਨਹੀਂ, ਮੈਰਿਜ ਨਹੀਂ ਹੋਈ।
ਓਕੇ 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 ਓਕੇ, ਠੀਕ ਹੈ ਜੀ। ਅਤੇ ਮਤਲਬ ਕਿ ਤੁਹਾਡੇ ਜੇ ਕੋਈ ਗਿਲੇ ਸ਼ਿਕਵੇ ਹੋਰ ਹੋਣ ਕਿਸੇ ਨਾਲ?
ਨਹੀਂ, ਸਾਡਾ ਕੋਈ ਨਹੀਂ ਹੈਗਾ, ਮਹਾਰਾਜ ਦੀ ਕਿਰਪਾ, ਬਸ ਬਹੁਤ ਵਧੀਆ, ਠੀਕ।
ਹੁਣ ਤੁਸੀਂ ਕੀ ਕਰ ਰਹੇ ਹੋ, ਤੁਹਾਡਾ ਕੀ ਰੁਜ਼ਗਾਰ ਹੈ?
ਮੈਂ ਖੇਤੀ ਵੀ ਕਰਦਾ, ਨਾਲ ਛੋਟੀ ਜਿਹੀ ਆਹ ਦੁਕਾਨ ਸ਼ੋਪ ਆ, ਆਪਣਾ ਟਾਈਮ ਪਾਸ ਕਰੀ ਜਾਂਦੇ ਹਾਂ ਬਸ, ਬਹੁਤ ਵਧੀਆ, ਬੱਚੇ ਆਪਣੇ ਕੰਮਾਂ 'ਤੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਬਸ।
ਤੁਹਾਨੂੰ ਕਦੀ ਯਾਦ ਨਹੀਂ ਆਈ ਭਰਾ ਦੀ?
ਵਿਆਹ ਤਾਂ ਆਉਂਦੀ ਹੈ ਤਾਂ ਹੀ ਤਾਂ ਅਸੀਂ ਹਰੇਕ ਸਾਲ ਬਰਸੀ ਮਨਾਉਂਦੇ ਹਾਂ।
ਕਦੀ ਇਮੋਸ਼ਨਲ ਹੋਏ ਹੋ, ਰੋਏ ਹੋ ਕਦੀ ਬੈਠ ਕੇ ਵੀ ਛੋਟਾ ਭਰਾ ਸੀਗਾ, ਛੋਟਾ ਭਰਾ ਪੁੱਤਰਾਂ ਵਰਗਾ ਹੁੰਦਾ,
ਦੇਖੋ, ਉਹ ਤਾਂ ਉਹ ਤਾਂ ਉਹ ਤਾਂ ਭਰਾ ਤਾਂ ਭਰਾ ਏ ਆ। ਹਾਂ ਹਾਂਜੀ ਹਾਂ ਹਾਂ, ਭਰਾ ਤਾਂ ਭਰਾ ਏ ਆ।
ਤੁਹਾਡੀ ਵੀ ਇੱਜ਼ਤ ਕਰਦੇ?
ਹਾਂਜੀ ਹਾਂ ਹਾਂ, ਬਸ।
ਠੀਕ ਹੈ ਜੀ। ਤੁਸੀਂ ਉਹਨਾਂ ਦੇ ਪਿੱਛੇ ਵੀ ਇੰਟਰੋਗੇਟ ਝੱਲੀ ਹੈ।
ਹਾਂਜੀ ਹਾਂ, ਚੱਲੇ ਆ।
ਇਹ ਸਾਰਾ ਕੁਛ ਪੰਥ ਦੇ ਪਿੱਛੇ ਹੀ ਹੋਇਆ ਹੈ।
ਹਾਂਜੀ, ਪੰਥ ਦੇ ਪਿੱਛੇ।
ਸੰਘਰਸ਼ ਜਿਹੜੇ ਲੜੇ ਗਏ ਖਾਲਸਾ ਪੰਥ ਦੇ ਪਿੱਛੇ ਜਾਂ ਆਪਣੀ ਸੰਗਤ ਦੇ ਪਿੱਛੇ ਹੀ ਹੋਏ ਨੇ ਜੀ। ਹਾਂ, ਇਹ ਕੱਦ ਕਿੰਨਾ ਕੁ ਸੀ, ਕਿੰਨੇ ਕੁ ਨੌਜਵਾਨ ਸੀਗੇ?
ਬਸ ਬਸ ਬਸ। ਕੱਦ ਹੈਗਾ ਛੇ ਫੁੱਟ ਦਾ।
ਤਗੜੇ ਸੀ ਜੁੱਸੇ ਦੇ?
ਹਾਂ, ਸਿਹਤ ਦੇ ਤਕੜੇ, ਕੱਦ ਬਹੁਤ ਸੀਗਾ।
ਅੱਛਾ ਜੀ। ਕੋਈ ਗੇਮ ਗੂਮ ਵੀ ਕਰਦੇ ਸੀਗੇ?
ਨਹੀਂ, ਗੇਮ ਨਹੀਂ ਤਾਂ ਕਰਦਾ। ਹੂੰ ਹਾਂ, ਠੀਕ।
ਅੱਛਾ ਜੀ। ਖੇਤੀਬਾੜੀ ਕਰਦੇ ਸੀ, ਮੱਝਾਂ ਮੁੱਝਾਂ ਰੱਖੀਆਂ ਸੀਗੀਆਂ?
ਹਾਂਜੀ। ਹਾਂ ਹਾਂ, ਮੱਝਾਂ ਸਭ ਕੇ ਬਹੁਤ ਕਰਿਆ ਸੀ। ਹਾਂ ਹਾਂ।
ਓਕੇ ਓਕੇ ਓਕੇ। ਸਾਰਾ ਘਰ ਦਾ ਕੰਮ ਕਾਰ ਕਰਦੇ ਸੀ ਹੈਂ।
ਹਾਂਜੀ ਹਾਂ ਹਾਂ।
ਠੀਕ ਹੈ ਜੀ। ਸੋ ਕੋਈ ਖਾਲਸਾ ਪੰਥ ਨੂੰ ਬੇਨਤੀ ਹੋਵੇ ਤੁਹਾਡੀ?
ਬੇਨਤੀ ਤਾਂ ਇਹੀ ਹੈ ਵੀ ਦੇਖੋ, ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜੇ ਘਰ ਬਹੁਤ ਹੇਠਾਂ ਗਏ ਹੋਏ ਆ ਇਸ ਇਸ ਸੰਘਰਸ਼ 'ਚ, ਉਹਨਾਂ ਦੀ ਤਾਂ ਮਦਦ ਕਰੋ।
ਜੀ ਜੀ।
ਉਹਨਾਂ ਦੀ ਵੀ ਹਾਲਤ ਬਹੁਤ ਮਾੜੀ ਹੋਈ ਹੋਈ ਆ, ਬਹੁਤ ਮਾੜੀ ਹਾਲਤ ਆ।
ਓਕੇ। ਹੋਈ ਹੋਈ, ਬਿਲਕੁਲ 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 ਬਿਲਕੁਲ।
ਅਸੀਂ ਤਾਂ ਇਹ ਕਹਿੰਦੇ ਚਲੋ ਅਸੀਂ ਤਾਂ ਆਪਣੇ ਪੈਰਾਂ 'ਤੇ ਖੜ੍ਹੇ ਹਾਂ, ਉਹਨਾਂ ਦੀ ਤਾਂ ਮਦਦ ਕਰੋ। ਉਹਨਾਂ ਦੀ ਵੀ ਨਹੀਂ ਮਦਦ ਕਰਦਾ ਸੰਘਰਸ਼ ਕੋਈ।
ਓਕੇ।
ਹਾਂ,
ਤੁਹਾਨੂੰ ਕਦੇ ਸ਼੍ਰੋਮਣੀ ਕਮੇਟੀ ਨੇ ਸਨਮਾਨਿਤ ਕੀਤਾ ਦਰਬਾਰ ਸਾਹਿਬ ਬੁਲਾ ਕੇ ਵੀ ਐਡੇ ਵੱਡੇ ਤੁਸੀਂ ਖਾੜਕੂ ਸ- ਆਪਣਾ ਸਿੰਘ ਦੇ ਭਰਾ ਹੋ,
ਨਹੀਂ, ਸਾਨੂੰ ਕਿਸੇ ਨੇ ਨਾ ਨਾ ਨਾ, ਸਾਨੂੰ ਕਿਸੇ ਨੇ ਨਹੀਂ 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 ਨਹੀਂ, ਕਿਸੇ ਕਿਸੇ ਨੇ ਨਾ, ਕਿਸੇ ਨੇ ਬੁਲਾਇਆ।
ਰੋਪੜ ਜ਼ਿਲ੍ਹੇ ਦੇ ਪਹਿਲੇ ਸੰਘਰਸ਼ੀ ਹੋਏ ਯੋਧੇ, ਉਹਨਾਂ ਦੇ ਭਰਾਤਾ ਹੋ, ਵੱਡੇ ਭਰਾਤਾ ਹੋ, ਤੁਹਾਨੂੰ ਕਦੇ ਸਰੋਪੇ ਨਾਲ ਸਨਮਾਨਿਤ ਹੋਇਆ ਹੋਵੇ ਕਿਸੇ ਸਟੇਜ 'ਤੇ ਬੁਲਾ ਕੇ?
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ। ਨਾ, ਸਾਨੂੰ ਨਹੀਂ।
ਕਿਸੇ ਨੇ ਨਹੀਂ?
ਨਾ।
ਕਦੇ ਹੀ ਨਹੀਂ ਪੁੱਛਿਆ ਹੀ ਨਹੀਂ?
ਨਹੀਂ ਨਹੀਂ, ਕੋਈ ਨਹੀਂ ਪੁੱਛਦਾ।
ਫੋਨ ਕਾਲ ਵੀ ਨਹੀਂ?
ਨਾ ਨਾ, ਫੋਨ ਕੌਣ ਜੇ ਉਹੀ ਜਗ੍ਹਾ ਹੋ ਤੁਸੀਂ ਆਏ ਆ, ਪਿੱਛੋਂ ਆ ਕਿਸੇ ਪੱਤਰਕਾਰ ਦਾ ਆ ਗਿਆ ਫੋਨ, ਇਹ ਵੀ ਥੋੜ੍ਹਾ ਹੁੰਦਾ।
ਠੀਕ ਆ, ਠੀਕ ਆ। ਇੱਕ ਵਾਰੀ ਆਪਣਾ ਫੋਨ ਨੰਬਰ ਦੱਸ ਦਿਓ।
ਹਾਂ, ਚੁਰਾਨਵੇਂ ਇੱਕ ਸੌ ਸੱਤਰ ਸਤਵੰਜਾ ਪੰਜ ਸੌ ਬਾਹਠ।
ਓਕੇ। ਠੀਕ ਹੈ ਜੀ, ਆਪਣਾ ਨਾਮ ਵੀ ਦੁਬਾਰਾ ਦੱਸ ਦਿਓ।
ਬਲਬੀਰ ਸਿੰਘ ਨਾਮ ਆ ਮੇਰਾ।
ਜੇ ਕਿਸੇ ਨੇ ਭਾਈ ਸਾਹਿਬ ਬਾਰੇ ਜਾਣਕਾਰੀ ਲੈਣੀ ਹੋਵੇ ਤੁਹਾਡੇ ਕੋਲੋਂ, ਤੁਸੀਂ ਉਹਨਾਂ ਨੂੰ ਦੱਸ ਦਿਓਗੇ ਵੀ ਇਹ ਮਤਲਬ ਕਿ ਭਾਈ ਸਾਹਿਬ ਜੀ ਕਿੰਨੀ ਏਜ ਦੇ ਵਿੱਚ ਸ਼ਹੀਦ ਹੋਏ ਨੇ?
ਹਾਂ, ਜਦ ਮਰਜ਼ੀ ਦੱਸੋ, ਜਦ ਮਰਜ਼ੀ ਦੱਸੋ। ਹਾਂਜੀ, ਉਹ ਤਕਰੀਬਨ ਚੌਵੀ ਸਾਲ ਦੇ ਸੀਗੇ।
ਜਦੋਂ ਸ਼ਹੀਦ ਹੋ ਗਏ?
ਹਾਂਜੀ,
ਸੰਘਰਸ਼ 'ਚ ਕਿੰਨੀ ਉਮਰ ਦੇ ਆਏ?
ਚਾਰ ਸਾਲ ਪਹਿਲਾਂ।
ਵੀਹ ਸਾਲ ਦੇ ਆ ਗਏ ਸੀ?
ਹਾਂ, ਵੀਹ ਸਾਲ ਦੇ, ਹਾਂ।
ਅੱਛਾ, ਵੀਹ ਸਾਲ ਦੇ ਸੰਘਰਸ਼ 'ਚ ਆ ਗਏ ਹੈ, ਚੌਵੀ ਸਾਲ ਦੇ ਸ਼ਹੀਦ ਵੀ ਹੋ ਗਏ।
ਹਾਂ, ਹਾਂਜੀ, ਹਾਂ। ਹਾਂਜੀ, ਹਾਂ।
ਝੂਠਾ ਮੁਕਾਬਲਾ ਬਣਾਇਆ ਗਿਆ।
ਝੂਠਾ ਵਾ।
ਓਕੇ, ਇਹ ਜਿਹੜਾ ਝੂਠਾ ਮੁਕਾਬਲਾ ਬਣਾਇਆ ਗਿਆ, ਇਹ ਤੁਹਾਨੂੰ ਦੱਸਿਆ ਕਿਸੇ ਨੇ?
ਨਹੀਂ, ਸਾਨੂੰ ਨਹੀਂ, ਸਾਨੂੰ ਤਾਂ ਬਾਅਦ 'ਚ ਮੈਨੂੰ ਜੇਲ੍ਹ 'ਚ ਅਖਬਾਰ ਅਖਬਾਰ ਨੇ ਦੱਸਿਆ, ਮੇਨ ਤਾਂ ਸਾਨੂੰ ਅਖਬਾਰ 'ਤੇ ਪਤਾ ਲੱਗਿਆ ਸਾਨੂੰ।
ਓਕੇ, ਅਖਬਾਰ 'ਤੇ ਪਤਾ ਲੱਗਿਆ।
ਹਾਂ,
ਨਹੀਂ, ਪੁਲਿਸ ਤਾਂ ਇਹ ਬਣਾਉਂਦੀ ਰਹੀ ਨਾ ਵੀ ਇਹਨਾਂ ਦਾ ਮੁਕਾਬਲਾ ਕੀਤਾ।
ਬਸ ਉਹੀ ਅਖਬਾਰ ਦੇ ਵਿੱਚ।
ਅਖਬਾਰ 'ਚ ਪੜ੍ਹਿਆ ਤੁਸੀਂ ਹੈਂ? ਉਸ ਟਾਈਮ ਤਾਂ ਫਿਰ ਤੁਸੀਂ ਬਹੁਤ ਇਮੋਸ਼ਨਲ ਹੋਏ ਹੋਣੇ।
ਹਾਂ, ਇੱਕ ਵਾਰ ਤਾਂ ਹੁੰਦੀ ਹੀ ਆ, ਅਕਸਰ ਭਰਾ ਨਾਲ ਬਰਾਬਰ ਦੇ ਨੇ ਜਾਣਾ। ਮੈਂ ਉੱਦਾਂ ਪਟਿਆਲਾ ਜੇਲ੍ਹ 'ਚ ਸੀਗਾ, ਹੁੰਦਾ ਹੀ ਹੁੰਦਾ ਇਹਦਾ।
ਓਕੇ ਓਕੇ ਹੁਣ ਪਿਤਾ ਜੀ ਹੈਗੇ ਨੇ ਕਿ ਚਲੇ ਗਏ?
ਨਾ, ਭਰਾ ਪਿਤਾ ਜੀ ਵੀ ਚਲੇ ਗਏ, ਮਾਤਾ ਜੀ ਵੀ ਚਲੇ ਗਏ।
ਮਾਤਾ ਜੀ ਵੀ ਚਲੇ ਗਏ, ਹੁਣ ਤੁਸੀਂ ਹੋ ਹੈਂ ਉਹਨਾਂ ਦੇ ਪਰਿਵਾਰ ਦੇ ਵਿੱਚ, ਤੁਹਾਡੇ ਬੱਚੇ ਆ, ਤੁਹਾਡੀ ਵਾਈਫ ਹੈ, ਅੱਗੇ ਪੋਤੇ ਪੋਤੀਆਂ ਹੈਗੇ ਆ?
ਹਾਂਜੀ, ਮੈਂ ਹਾਂਜੀ, ਹਾਂ, ਬੱਚੇ, ਹਾਂ ਬਸ। ਹਾਂਜੀ, ਹੈਗੇ ਸਭ। ਮਹਾਰਾਜ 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 ਦੀ ਕਿਰਪਾ, ਬਹੁਤ ਕਿਰਪਾ, ਐਨ ਬਿਲਕੁਲ ਖੁਸ਼ ਤਾਂ ਆਏ ਆ ਵੀ ਦੇਖੋ, ਪਰਿਵਾਰ ਸਾਰਾ ਸਿੱਖੀ ਨਾਲ ਜੁੜਿਆ ਹੋਇਆ।
ਸ਼ੁਕਰ ਹੈ ਵਾਹਿਗੁਰੂ ਦਾ। ਖੁਸ਼ ਹੋ ਰੱਬ ਤੋਂ? ਗਿਲਾ ਸ਼ਿਕਵਾ ਕੋਈ ਨਹੀਂ? ਕਿਆ ਬਾਤ ਹੈ।
ਸਭ ਤੋਂ ਬੜੀ ਗੱਲ ਇਹ ਹੈ ਵੀ ਪਰਿਵਾਰ ਸਾਰਾ ਸਿੱਖੀ ਨਾਲ ਜੁੜਿਆ, ਬਹੁਤ ਵਧੀਆ, ਮਹਾਰਾਜ ਦੀ ਕਿਰਪਾ ਬਸ।
ਠੀਕ ਹੈ। ਬੇਟੇ ਵਿਆਹੇ ਹੋਏ ਨੇ?
ਬੇਟੇ ਵਿਆਹੇ ਹੋਏ, ਨੂੰਹਾਂ ਉਹ ਘਰੇ ਘਰ, ਹਾਂ।
ਨੂੰਹਾਂ ਕੀ ਕਰਦੀਆਂ ਨੇ? ਘਰ ਹਾਊਸ ਵਾਈਫ ਨੇ? ਠੀਕ ਹੈ, ਤੁਹਾਡੀ ਸੇਵਾ ਹੋ ਰਹੀ ਹੈ?
ਬਹੁਤ ਵਧੀਆ, ਬਹੁਤ ਵਧੀਆ।
ਫਸਟ ਕਲਾਸ। ਕਿਰਪਾ ਮਹਾਰਾਜ ਦੀ।
ਬਾਹਰ ਉਹਦੇ ਉੱਪਰ ਵਾਲੇ ਦੀ ਬਹੁਤ ਕਿਰਪਾ।
ਹੋਰ ਦੱਸੋ, ਕੋਈ ਮਨ ਦਾ ਵਿਚਾਰ ਹੋਵੇ ਤਾਂ, ਸਾਂਝਾ ਕਰਨਾ ਹੋਵੇ ਤਾਂ।
ਨਹੀਂ, ਕੋਈ ਉਹ ਨਹੀਂ, ਬਸ ਮਹਾਰਾਜ ਦੀ ਕਿਰਪਾ, ਸਭ ਠੀਕ ਆ ਮਹਾਰਾਜ।
ਤੁਹਾਡਾ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ ਜੀ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਭਾਈ ਇਹ ਸਨ ਭਾਈ ਬਲਵੀਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ ਦੇ ਵੱਡੇ ਭਰਾ ਸਨ, ਭਰਾਤਾ। ਸੋ ਆ ਯੋਧਾ ਭਾਈ ਇੰਦਰਜੀਤ ਸਿੰਘ, ਇਹ ਸੰਘਰਸ਼ੀ ਯੋਧਾ, ਇਸ ਰੋਪੜ ਜ਼ਿਲ੍ਹੇ ਦਾ, ਇਸ ਇਲਾਕੇ ਦਾ ਮਾਣ ਮੱਤਾ ਯੋਧਾ, ਪਹਿਲਾ ਸ਼ਹੀਦ ਭਾਈ ਇੰਦਰਜੀਤ ਸਿੰਘ, ਜਿਹੜਾ ਤੁਸੀਂ ਤਸਵੀਰ ਦੇਖ ਰਹੇ ਹੋ। ਹੋ ਸਕਦਾ ਹੈ ਪਹਿਲੀ ਵਾਰੀ ਜਿਹੜੀ ਤਸਵੀਰ ਇਹ ਫਿਲਮਾਈ ਜਾਏਗੀ। ਵੇਖੋ ਚੜ੍ਹਦੀ ਕਲਾ ਦੇ ਵਿੱਚ, ਜਿੱਦਾਂ ਕਿ ਸਾਡੇ ਬਾਪੂ ਜੀ ਨੇ ਬਹੁਤ ਵਧੀਆ ਦੱਸਿਆ ਵਿਸਥਾਰ ਦੇ ਨਾਲ ਵੀ ਭਾਈ ਸਾਹਿਬ ਜੀ ਕਿੱਦਾਂ ਦਾ ਸੁਭਾਅ ਸੀਗਾ। ਸੋ ਅਸੀਂ ਬਾਪੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਸੋ ਜਿਹੜੇ ਸਾਡੇ ਐਨ ਆਰ ਆਈ ਵੀਰ ਨੇ, ਜਿਹੜੇ ਸਾਨੂੰ ਬਾਹਰ ਦੇਖਦੇ ਆ, ਸੋ ਜੇ ਕਿਸੇ ਸੱਜਣ ਨੇ ਵੀ ਗੱਲਬਾਤ ਕਰਨੀ ਹੋਵੇ, ਅਸੀਂ ਭਾਈ ਸਾਹਿਬ ਜੀ ਦਾ ਨੰਬਰ ਦੇ ਤਾ। ਜੇ ਤੁਹਾਨੂੰ ਵੀ ਲੱਗੇ ਵੀ ਭਾਈ ਸਾਹਿਬ ਦੀ ਯਾਦਗਾਰ ਪਿੰਡ ਦੇ ਵਿੱਚ ਬਣਨੀ ਚਾਹੀਦੀ ਏ ਜਾਂ ਭਾਈ ਸਾਹਿਬ ਦੀ ਫੋਟੋ ਅਜਾਇਬ ਘਰ 'ਚ ਲੱਗਣੀ ਚਾਹੀਦੀ ਏ, ਸੋ ਫੋਟੋ ਇਹਨਾਂ ਦੇ ਕੋਲੇ ਹੈ ਆ ਭਾਈ ਬਲਵੀਰ ਸਿੰਘ ਜੀ ਕੋਲ, ਸੋ ਤੁਸੀਂ ਮੰਗਵਾ ਸਕਦੇ ਹੋ। ਜੇ ਤੁਸੀਂ ਕੋਈ ਫੰਡ ਵਗੈਰਾ, ਕੋਈ ਸੇਵਾ ਕਰਨੀ ਚਾਹੁੰਦੇ ਹੋ ਵੀ ਉਹਨਾਂ ਦੇ ਨਾਂ 'ਤੇ ਕੋਈ ਸਕੂਲ ਦੇ ਵਿੱਚ ਜਾਂ ਕੋਈ ਸਕੂਲ ਬਣਾਇਆ ਜਾਵੇ ਜਾਂ ਕੋਈ ਗੇਟ ਬਣਾਇਆ ਜਾਵੇ, ਸੋ ਤੁਸੀਂ ਭਾਈ ਸਾਹਿਬ ਜੀ ਦੇ ਨਾਲ ਸੰਪਰਕ ਕਰ ਲਿਓ, ਇਹਨਾਂ ਦਾ ਅਸੀਂ ਨੰਬਰ ਦੇ ਤਾ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਅਗਲੇ ਹੋਰ ਸੰਘਰਸ਼ੀ ਪਰਿਵਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।